ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਰੋਧੀਆਂ ਦੇ ਆਰੋਪਾਂ ਦਾ ਜਵਾਬ ਦਿੱਤਾ ਹੈ। ਉਹਨਾਂ ਕੋਠੀ ਨੰਬਰ 50 ਨੂੰ ਲੈ ਕੇ ਛਿੜੇ ਵਿਵਾਦ ਉੱਤੇ ਸਾਰੀ ਗੱਲ ਕਲੀਅਰ ਕੀਤੀ ਹੈ। ਉਹਨਾਂ ਕਿਹਾ ਕਿ ਵਿਰੋਧੀਆਂ ਦੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਖਾਰਜ ਕਰਦਾ, ਜੇ ਸ਼ੀਸ਼ ਮਹਿਲ ਵੱਲ ਵੇਖਣਾ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਕੇਂਦਰ ਦੇ ਵਿੱਚ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਦੇਖੋ। ਤੇ ਉੱਥੇ ਮਾਨ ਨੇ ਅਰੂਸਾ ਆਲਮ ਨੂੰ ਲੈ ਕੇ ਵੀ ਕੈਪਟਨ ਅਮਰਿੰਦਰ ਸਿੰਘ ਉੱਤੇ ਤਿੱਖੇ ਹਮਲੇ ਕੀਤੇ ਨੇ। ਭਗਵੰਤ ਮਾਨ ਨੇ ਕਿਹਾ ਕਿ ਇਹ ਲੋਕ ਜਿਸ ਤਰ੍ਹਾਂ ਦੇ ਨਾਲ ਸਵਾਲ ਚੁੱਕ ਰਹੇ ਨੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਸੇ ਕੋਠੀ ਦੇ ਵਿੱਚ ਉਹਨਾਂ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ। ਉੱਥੇ ਮਾਨ ਨੇ ਕਿਹਾ ਕਿ ਸੈਕਟਰ 2 ਚੰਡੀਗੜ੍ਹ ਸਥਿਤ ਕੋਠੀ ਨੰਬਰ 50 ਮੁੱਖ ਮੰਤਰੀ ਦਾ ਕੈਂਪ ਦਫ਼ਤਰ ਹੈ ਤੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਹਿੱਸਾ ਹੈ। ਮਾਨ ਨੇ ਕਿਹਾ ਕਿ ਉਹ 16 ਮਾਰਚ 2022 ਤੋਂ ਉਦੋਂ ਦੇ ਇਸ ਕੋਠੀ ਦੇ ਮਾਲਕ ਨੇ, ਜਦੋਂ ਤੋਂ ਸਰਕਾਰ ਨੇ ਸਹੁੰ ਚੁੱਕੀ ਸੀ। ਉੱਥੇ ਮਾਨ ਨੇ ਕਿਹਾ ਕਿ ਪੰਜਾਬ ਦੇ ਅਸਲ ਮੁੱਦਿਆਂ ਦੀ ਬਜਾਏ ਭਾਜਪਾ ਗੁੰਮਰਾਹ ਕੁੰਨ ਪ੍ਰਚਾਰ ਕਰ ਰਹੀ ਹੈ। 50 ਨੰਬਰ ਕੋਠੀ 'ਚ ਬਣੇ ਕੈਂਪ ਆਫਿਸ ਦੀ ਜਗ੍ਹਾ ਪ੍ਰਤੀ ਕੀਤਾ ਜਾ ਰਿਹਾ ਕੂੜ ਪ੍ਰਚਾਰ ਬੇਹੱਦ ਨਿੰਦਣਯੋਗ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸੈਕਟਰ 2 'ਚ ਸਥਿਤ ਕੋਠੀ ਨੰਬਰ 45 ਮੁੱਖ ਮੰਤਰੀ ਦੀ ਰਿਹਾਇਸ਼ ਹੈ ਤੇ ਕੋਠੀ ਨੰਬਰ 50 ਉਹਨਾਂ ਦਾ ਕੈਂਪ ਦਫ਼ਤਰ ਹੈ। ਉੱਥੇ ਉਹਨੇ ਕਿਹਾ ਕਿ ਭਾਜਪਾ ਦਾ ਕੰਮ ਭੰਬਲ ਭੂਸਾ ਫੈਲਾਉਣਾ ਹੈ ਤੇ ਉਹ ਅਜੇ ਵੀ ਇਹੀ ਕਰ ਰਹੇ ਨੇ। ਸੋ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਦਿੱਲੀ ਅਤੇ ਚੰਡੀਗੜ੍ਹ ਦੀਆਂ ਭਾਜਪਾ ਨੇ ਸੋਸ਼ਲ ਮੀਡੀਆ ਉੱਤੇ ਸੈਟੇਲਾਈਟ ਤਸਵੀਰਾਂ ਸਾਂਝੀ ਕੀਤੀਆਂ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਕੋਟੇ ਵਿੱਚੋਂ ਸੈਕਟਰ 2 ਚੰਡੀਗੜ੍ਹ 2 ਏਕੜ ਦਾ ਆਲੀਸ਼ਾਨ ਜਿਹੜਾ ਕਿ ਬੰਗਲਾ ਦਿੱਤਾ ਹੈ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਸਾਰੀ ਗੱਲ ਕਲੀਅਰ ਕੀਤੀ ਗਈ ਹੈ।
ਬੜਾ ਗੁੰਮਰਾਹਕੁਨ ਪ੍ਰੋਪੇਗੈਂਡਾ, ਬੜਾ ਭਰਮ ਭੁਲੇਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ। 50 ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ, ਉਹਨਾਂ ਦੇ ਮੁਤਾਬਕ ਇੱਥੇ ਕੇਜਰੀਵਾਲ ਆ ਕੇ ਰਹਿੰਦੇ ਆ। ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ, ਕਲੀਅਰ ਕਰ ਦੇਣੀ ਚਾਹੁੰਦਾ ਕਿ ਮੇਰੇ ਕੋਲ ਕਾਗਜ਼ ਨੇ। ਇਹ ਲੈਟਰ ਜਿਹੜਾ ਹੈ, ਇਹ ਜਿਸ ਦਿਨ ਸਹੁੰ ਚੱਕੀ ਸੀ 16 ਮਾਰਚ 2022 ਨੂੰ, ਉਸ ਤੋਂ ਬਾਅਦ ਜਿਹੜੇ ਘਰ ਅਲਾਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ, ਮੰਤਰੀਆਂ ਨੂੰ, ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ। ਕੋਠੀ ਨੰਬਰ ਜਿਹੜਾ 45 ਹੈ, ਸੈਕਟਰ 2 ਚੰਡੀਗੜ੍ਹ, ਇਹ ਰਿਹਾਇਸ਼ ਹੈ ਮੁੱਖ ਮੰਤਰੀ ਪੰਜਾਬ ਦੀ। ਇਹ ਤੇ ਲਿਖਿਆ ਵੀ ਹੋਇਆ ਕਿ 16/3/22 ਤੋਂ ਇਹ ਰਿਹਾਇਸ਼ ਹੋਊਗੀ।
ਕੋਠੀ ਨੰਬਰ-50, ਸੈਕਟਰ 2, ਚੰਡੀਗੜ੍ਹ, ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ, ਕੈਂਪ ਆਫਿਸ ਓਬਲੀਗ ਮੁੱਖ ਮੰਤਰੀ ਪੰਜਾਬ। ਉਹ ਮੇਰੇ ਘਰ ਦਾ ਹਿੱਸਾ ਹੈ। ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ, ਉਹ ਜਿਹੜਾ 50 ਨੰਬਰ ਕੋਠੀ ਹੈ, ਉਹਦਾ ਹਿੱਸਾ ਹੈ। ਕੈਂਪ ਆਫਿਸ ਹੈ, ਗੈਸਟ ਹਾਊਸ ਹੈ। ਮੇਰੇ ਜਿਹੜੇ ਮਹਿਮਾਨ ਆਉਂਦੇ ਨੇ, ਗੈਸਟ ਆਉਂਦੇ ਨੇ, ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ, ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ, ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ ਹੈ। ਜੇ ਕੋਈ ਦਫ਼ਤਰੀ ਕੰਮ ਆਏ ਨੇ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ ਹੈ। ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿੰਦਾ, ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਿਹਾਇਸ਼ ਵੀ ਹੋ ਸਕਦੀ ਹੈ। ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ, ਜਿਹੜੇ ਕਿ ਤੁਹਾਡੇ ਅੱਜਕੱਲ੍ਹ ਲੀਡਰ ਨੇ ਬੀਜੇਪੀ ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ? ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਇਹ ਜਿਹੜੇ ਘਰ ਨੇ, ਉਹਨਾਂ ਘਰਾਂ ਦੇ ਵਿੱਚ ਇਹ 45 ਨੰਬਰ ਤੋਂ 50, ਇਹ 45 ਨੰਬਰ ਦੇ ਵਿੱਚ ਅਸੀਂ ਰਹਿੰਦੇ ਹਾਂ, 50 ਨੰਬਰ ਜਿਹੜਾ ਇਹ ਕੈਂਪ ਆਫਿਸ ਹੈ, ਤੇ ਵਿੱਚ ਜਿਹੜੀਆਂ 46, 47, 48, 49, 50 ਨੇ, ਉਹਨਾਂ ਚੋਂ ਇੱਕ ਘਰ ਜਿਹੜਾ ਹੈ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ। ਹਰਿਆਣੇ 'ਚ ਤਾਂ ਬੀਜੇਪੀ ਸਰਕਾਰ ਹੈ। ਫਿਰ ਉਹ ਸੇਮ ਘਰ ਨੇ, ਸੇਮ ਇੱਕੋ ਹੀ ਨਕਸ਼ਾ ਬਣਿਆ ਹੋਇਆ ਹੈ, ਉਹੀ ਦਰਖਤ ਨੇ, ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸ਼ੀਸ਼ ਮਹਿਲ 'ਚ ਰਹਿੰਦਾ। ਅਸਲ 'ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ ਪੰਜਾਬ ਵਾਸਤੇ, ਉਹ ਹੁਣ ਇਹਨਾਂ ਕੰਮਾਂ ਤੇ ਉਤਰਿਆ ਹੈ। ਗੁਜਰਾਤ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ ਪੰਜਾਬ ਦੇ ਵਿੱਚ ਕੱਢੋ। ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਵਾਂ ਦੇ ਵਿੱਚ ਜਾ ਕੇ, ਜਿਹੜਾ ਸਿਸਵਾਂ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ 'ਚ, ਉਹ ਸ਼ੀਸ਼ ਮਹਿਲ ਹੈ।
ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਅਮਰਿੰਦਰ ਸਿੰਘ, ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ। ਉਹ ਤਾਂ ਇਹਨਾਂ ਘਰਾਂ 'ਚ ਰਹੇ ਹੀ ਨਹੀਂ, ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ। ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ, ਜਿਹੜਾ ਕਿ ਸਰਕਾਰੀ ਰਿਹਾਇਸ਼ ਅਲਾਟ ਹੁੰਦੀ ਹੈ ਮੁੱਖ ਮੰਤਰੀ ਨੂੰ, ਜੇ ਉਹਨਾਂ 'ਚ ਆ ਕੇ ਰਹਿਣ ਲੱਗਿਆ, ਤੁਹਾਨੂੰ ਸ਼ੀਸ਼ ਮਹਿਲ ਲੱਗਣ ਲੱਗੇ ਇਹ। ਸੋ ਇਸ ਤੋਂ ਵੱਧ ਘਟੀਆ ਹਰਕਤ ਨਹੀਂ ਕੋਈ ਹੋਰ ਹੋ ਸਕਦੀ। ਸਾਰੇ ਮਿਨਿਸਟਰਾਂ ਨੂੰ ਘਰ ਮਿਲਦੇ ਨੇ, ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ, ਫਿਰ ਉਹ ਸ਼ੀਸ਼ ਮਹਿਲ 'ਚ ਰਹਿੰਦੇ ਨੇ। ਮਤਲਬ ਤੁਸੀਂ ਚਾਹੁੰਦੇ ਕੀ ਹੋ ਕਿ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ, ਜਦ ਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ। ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਅਮਰਿੰਦਰ ਸਿੰਘ ਨੇ ਤੇ ਸੁਖਬੀਰ ਬਾਦਲ, ਉਹ ਰਹੇ ਹੀ ਨਹੀਂ ਇੱਥੇ, ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ। ਉਹ ਕਹਿੰਦੇ ਸੀ ਇਹ ਘਰ ਥੋੜੀ ਨੇ, ਅਸੀਂ ਤਾਂ ਹੋਰ ਵੱਡੇ ਪਾਵਾਂਗੇ। ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ ਆਪਣੇ ਮਹਿਲ ਪਾਏ ਉੱਥੇ। ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ, ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਆਮ ਘਰਾਂ ਚੋਂ ਨਿਕਲ ਕੇ, ਤਾਂ ਫਿਰ ਤੁਸੀਂ ਕਹਿੰਦੇ ਸ਼ੀਸ਼ ਮਹਿਲ 'ਚ ਰਹਿੰਦੇ ਨੇ ਇਹ। ਲੋਕਾਂ ਦੁਆਰਾ ਚੁਣੇ ਹੋਏ ਆ ਜੀ, ਇਹ ਲੋਕਾਂ ਦੇ ਘਰ ਨੇ। ਮੈਂ ਤਾਂ ਇਹਨੂੰ ਕਹਿੰਦਾ ਕਿ ਲੋਕਾਂ ਦੇ ਘਰ ਨੇ ਇਹ, ਪਬਲਿਕ ਆਉਂਦੀ ਹੈ, ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ ਅਸੀਂ। ਉਹ ਤਾਂ ਕਦੇ ਮਿਲੇ ਹੀ ਨਹੀਂ, ਉਹਨਾਂ ਤਾਂ ਦਰਵਾਜ਼ੇ ਬੰਦ ਕਰ ਲਏ ਸੀ ਨਾ ਘਰਾਂ ਦੇ। ਅਸੀਂ ਤਾਂ ਪਬਲਿਕ ਦੇ ਬੰਦੇ ਹਾਂ, ਪਬਲਿਕ ਚੋਂ ਨਿਕਲੇ ਹਾਂ। ਅਸੀਂ ਤਾਂ ਲੋਕਾਂ ਨੂੰ ਮਿਲਦੇ ਹਾਂ, ਫਾਈਲਾਂ ਸਾਈਨ ਕਰਦੇ ਹਾਂ, ਡਿਸੀਜਨ ਲੈਂਦੇ ਹਾਂ, ਮੀਟਿੰਗਾਂ ਕਰਦੇ ਹਾਂ। ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਸ਼ੀਸ਼ ਮਹਿਲਾਂ 'ਚ ਰਹਿੰਦੇ ਨੇ। ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ, ਕਈ ਵਾਰੀ ਉਹ ਗੈਸਟ ਹਾਊਸ 'ਚ ਰਹਿ ਜਾਂਦੇ ਨੇ ਕਿਤੇ। ਸੋ ਇਸ ਕਰਕੇ ਇਹ ਘਟੀਆ ਪ੍ਰਚਾਰ ਜਿਹੜਾ ਬੰਦ ਕਰੋ। 350 ਸਾਲਾ ਮਨਾ ਰਹੇ ਹਾਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ। ਉਹਦੇ ਵਾਸਤੇ ਦੁਨੀਆ ਭਰ ਤੋਂ ਸਾਡੇ ਕੋਲੇ ਮਹਿਮਾਨ ਆਉਣਗੇ, ਵਿਦੇਸ਼ੀ ਅੰਬੈਸੀਆਂ ਦੇ ਜਿਹੜੇ ਐਮਬੈਸਡਰ ਨੇ ਦੇਸ਼ਾਂ ਦੇ, ਉਹ ਆਉਣਗੇ। ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ, ਵੱਡੇ ਵੱਡੇ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਰਾਸ਼ਟਰਪਤੀ ਨੂੰ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ ਹੈ। ਸਾਡੇ ਗੈਸਟ ਆਉਣਗੇ। ਸਾਨੂੰ ਤਾਂ ਇਹੋ ਜਿਹੇ ਗੈਸਟ ਹਾਊਸ ਅਜੇ ਜਲੰਧਰ 'ਚ ਵੀ ਚਾਹੀਦੇ ਨੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਚਾਹੀਦੇ ਨੇ, ਅਨੰਦਪੁਰ ਸਾਹਿਬ 'ਚ ਵੀ ਚਾਹੀਦੇ ਨੇ। ਟੈਂਟ ਸਿਟੀ ਵੀ ਅਸੀਂ ਬਣਾ ਰਹੇ ਹਾਂ ਅਨੰਦਪੁਰ ਸਾਹਿਬ, ਕਿ ਉੱਥੇ ਸੰਗਤ ਨੇ ਰਹਿਣਾ ਹੈ, ਜਾਂ ਜਿਹੜੇ ਵੀ ਕੋਈ ਆਉਣਗੇ ਵਿਦੇਸ਼ਾਂ ਤੋਂ ਜਾਂ ਜਿੱਥੋਂ ਦੂਰੋਂ ਦੂਰੋਂ, ਤੇ ਫਿਰ ਤੁਸੀਂ ਉਹਨਾਂ ਨੂੰ ਵੀ ਕਹੋਗੇ ਕਿ ਸ਼ੀਸ਼ ਮਹਿਲ ਬਣਾ ਲੇ।
ਕੀ ਤੁਸੀਂ ਮਤਲਬ ਸਾਡੇ ਗੁਰੂਆਂ ਦੀ ਜਿਹੜੀ ਸ਼ਹੀਦੀ ਹੈ, ਉਹਦੇ ਵਿੱਚ ਜੇ ਸਰਕਾਰ ਕੋਈ ਪ੍ਰਬੰਧ ਕਰੂਗੀ ਤਾਂ ਉਹਨਾਂ ਨੂੰ ਤੁਸੀਂ ਇਹੀ ਦੇਖੀ ਜਾਓਗੇ ਸ਼ੀਸ਼ ਮਹਿਲ ਹੈ ਜਾਂ ਕਿਹੜਾ ਮੋਤੀ ਮਹਿਲ ਹੈ, ਕਿਹੜਾ ਮਹਿਲ ਹੈ? ਮਹਿਲਾਂ ਵਾਲੇ ਤਾਂ ਤੁਹਾਡੇ ਕੋਲ ਰਹਿੰਦੇ ਨੇ ਜੀ, ਮਹਿਲਾਂ ਵਾਲੇ ਤਾਂ ਤੁਹਾਡੇ ਲੀਡਰ ਨੇ। ਜਿਨ੍ਹਾਂ ਦੇ ਅਸਲੀ ਸ਼ੀਸ਼ ਮਹਿਲ ਨੇ, ਉਹ ਤੁਹਾਡਾ ਲੀਡਰ ਹੈ। ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੈ, ਪੰਜਾਬ ਦੇ ਮੁੱਖ ਮੰਤਰੀ ਦੀ, ਉਹ ਕਪੂਰਥਲਾ ਹਾਊਸ ਕਹਿੰਦੇ ਨੇ, ਕਪੂਰਥਲੇ ਦੇ ਰਾਜੇ ਦਾ ਮਹਿਲ ਹੁੰਦਾ ਸੀ, ਉਹਨੂੰ ਵੀ ਸ਼ੀਸ਼ ਮਹਿਲ ਕਹਿ ਦਿਓ ਫਿਰ। ਉਹ 'ਚ ਰਾਜਪਾਲ ਵੀ ਰਹਿੰਦਾ ਹੈ ਉਸੇ ਘਰ 'ਚ। ਸਿਰਫ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਰਾਜਪਾਲ ਨਾਲ ਘਰ ਸ਼ੇਅਰ ਕਰਦਾ ਹੈ ਦਿੱਲੀ 'ਚ। ਹੋਰ ਕਿਸੇ ਸਟੇਟ ਦਾ ਮੁੱਖ ਮੰਤਰੀ ਜਿਹੜਾ ਉਹ ਰਾਜਪਾਲ ਨਾਲ, ਗਵਰਨਰ ਨਾਲ ਘਰ ਸ਼ੇਅਰ ਨਹੀਂ ਕਰਦਾ। ਸੋ ਅਸੀਂ ਸ਼ੀਸ਼ ਮਹਿਲ ਤੁਹਾਨੂੰ ਦਿਖਾ ਦਿੰਦੇ ਹਾਂ, ਜੇ ਤੁਹਾਨੂੰ ਸ਼ੀਸ਼ ਮਹਿਲ ਦੇਖਣ ਦਾ ਚਾਅ ਹੈ। ਰਵਨੀਤ ਬਿੱਟੂ ਦਾ ਘਰ ਦੇਖ ਲਓ, 33 ਨੰਬਰ, ਬਿਲਕੁਲ ਲੇਕ ਦੇ ਸਾਹਮਣੇ ਹੈ, ਜਿਹੜਾ ਕਿ ਦੱਬਿਆ ਹੋਇਆ ਹੈ। ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ, ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ। ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਤਾਂ ਹਜੇ। ਰਵਨੀਤ ਬਿੱਟੂ ਜੀ ਨਜਾਇਜ਼ ਕਬਜ਼ਾ ਕਰੀ ਬੈਠੇ ਆ। ਆਹ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ, ਜਿਹੜੇ ਬੇਅੰਤ ਸਿੰਘ ਦਾ ਬੇਟਾ ਸੀ, ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ, ਕਿ ਇਹਨਾਂ ਨੂੰ ਥ੍ਰੈਟ ਹੈ। ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ, ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ, ਹਜੇ ਵੀ ਥ੍ਰੈਟ ਹੈ। ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ ਮਹਿਲ ਕਿੱਥੇ ਹੈ। ਕੈਪਟਨ ਅਮਰਿੰਦਰ ਦਾ ਮਹਿਲ ਦੇਖੋ, ਸਿਸਮਾ ਵਾਲਾ ਸ਼ੀਸ਼ ਮਹਿਲ ਉਹ ਹੈ। ਸੁੱਖ ਬਿਲਾਸ ਨੂੰ ਦੇਖੋ, ਸ਼ੀਸ਼ ਮਹਿਲ ਉਹ ਹੈ। ਅਸੀਂ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ, ਅਸੀਂ ਉਹਨਾਂ 'ਚ ਹੀ ਰਹਿੰਦੇ ਹਾਂ। ਕੱਲ੍ਹ ਨੂੰ ਤੁਸੀਂ ਕਹੋਗੇ ਯਾਰ ਆਹ ਜਿਹੜੀਆਂ ਗੱਡੀਆਂ ਨੇ, ਇਹ ਵੀ ਰਾਜਿਆਂ ਦੀਆਂ ਗੱਡੀਆਂ ਨੇ। ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਹਾ ਸੀ, ਉਹੀ ਅਸੀਂ ਵਰਤ ਰਹੇ ਹਾਂ। ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ ਜਿਹੜੇ, ਜਿਵੇਂ ਸੰਗਰੂਰ ਵਾਲਾ ਰੈਸਟ ਹਾਊਸ ਹੈ, ਫਰੀਦਕੋਟ ਵਾਲਾ ਰੈਸਟ ਹਾਊਸ ਹੈ, ਜਲੰਧਰ ਵਾਲਾ ਰੈਸਟ ਹਾਊਸ ਹੈ, ਅੰਮ੍ਰਿਤਸਰ ਵਾਲਾ ਰੈਸਟ ਹਾਊਸ ਹੈ, ਉਹਨਾਂ ਨੂੰ ਵੀ ਠੀਕ ਕਰ ਰਹੇ ਹਾਂ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਜਾਣ ਤਾਂ ਰੈਸਟ ਹਾਊਸਾਂ 'ਚ ਰਹਿਣ। ਸੋ ਆਹ ਸਾਰੇ ਜਿਹੜੇ ਮੇਰੇ ਕੋਲੇ ਆਰਡਰ ਪਏ ਨੇ ਇਸ ਘਰ ਦੇ ਵੀ, ਤੇ ਜਿਹੜੇ ਤੁਹਾਡੇ ਕੈਂਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਘਰ ਖਾਲੀ ਕਰਾਓ ਰਵਨੀਤ ਬਿੱਟੂ ਤੋਂ, ਉਹ ਤਾਂ ਕਰਾ ਕੇ ਦੇ ਦਿਓ ਜੀ। ਸੋ ਹੋਰ ਕੋਈ ਇਹਨਾਂ ਕੋਲ ਏਜੰਡਾ ਨਹੀਂ ਪੰਜਾਬ ਦਾ, ਬਸ ਘਟੀਆ ਹਰਕਤਾਂ ਤੇ ਆ ਜਾਓ, ਸ਼ੀਸ਼ ਮਹਿਲ ਪਾ ਲਿਆ ਜੀ, ਸ਼ੀਸ਼ ਮਹਿਲ ਹੋ ਗਿਆ ਜੀ। ਅਸੀਂ ਆਮ ਘਰਾਂ ਚੋਂ ਨਿਕਲੇ ਹਾਂ, ਆਮ ਘਰਾਂ 'ਚ ਹੀ ਸਾਨੂੰ ਨੀਂਦ ਆਉਂਦੀ ਹੈ, ਆਮ ਘਰਾਂ ਵਾਲੇ ਹੀ ਹਾਂ ਅਸੀਂ। ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ, ਪੰਜਾਬ ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਇਸ ਕੂੜ ਪ੍ਰਚਾਰ ਜਿਹੜਾ ਹੈ, ਉਹਦੇ ਵਿੱਚ ਨਾ ਆਇਓ। ਪਤਾ ਹੀ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ, ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ ਕੇਰਾਂ ਇੱਕ ਵਾਰੀ ਗੱਲ ਫੈਲਾ ਦਿਓ, ਮੁੜ ਕੇ ਦਿੰਦੇ ਫਿਰਨਗੇ ਸਫਾਈਆਂ।